ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ programme update California. Update California programme ਦੇ ਵਿੱਚ ਕਈ ਅਹਿਮ ਤੇ ਕਈ ਖਾਸ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਹਰਜੋਤ ਸਿੰਘ ਖਾਲਸਾ ਜੀ। ਹਰਜੋਤ ਸਿੰਘ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਆਇਆਂ ਨੂੰ। Punjabi Radio U S A ਦੇ ਜਿੰਨੇ ਵੀ ਸਰੋਤੇ ਸਾਡੇ ਸਾਰੇ ਹੀ A M stations, F M stations, ਘਰਾਂ ਦੇ ਵਿੱਚ ਰੇਡੀਓ ਸੈਟਸ ਦੇ ਰਾਹੀਂ, ਟੈਲੀਫੋਨ ਦੇ ਰਾਹੀਂ, ਫੇਸਬੁੱਕ, ਯੂਟਿਊਬ ਤੇ ਲਾਈਵ ਦੇਖ ਰਹੇ ਹੋ, ਸੁਣ ਰਹੇ ਹੋ, ਸਾਰਿਆਂ ਨੂੰ ਜੀ ਆਇਆਂ ਨੂੰ ਤੇ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸਰੋਤਿਓ, ਅੱਜ ਅਪ੍ਰੈਲ ਦੀ ਤੇਈ ਤਰੀਕ ਆ ਤੇ ਦਿਨ ਜਿਹੜਾ ਹੈਗਾ ਉਹ ਮੰਗਲਵਾਰ ਆ ਤੇ ਤੁਹਾਡੇ ਲਈ ਸ਼ਾਮ ਦਾ Update California ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ।
ਜੀ। Update California ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ california ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਗੁਰਬਚਨ ਸਿੰਘ ਨਾਗਰਾ ਸੈਕਰਾਮੈਂਟੋ, ਹਰਿੰਦਰ ਭੀਨ ਸੈਨ ਹੋਜ਼ੇ, ਮਨਜੀਤ ਸਿੰਘ ਫਰੀਮੌਂਟ, ਸਰਬਜੀਤ ਸਿੰਘ, ਕੁਲਵਿੰਦਰ ਸਿੰਘ, ਸੁਰਜੀਤ ਚਾਹਲ ਯੂਬਾ ਸਿਟੀ, ਗੁਰਦੇਵ ਸਿੰਘ ਸੋਹਲ ਐਂਟੀਲੋਪ, ਸਰਬਜੀਤ ਸਿੰਘ ਤੇ ਪਰਿਵਾਰ ਐਲਕ ਗਰੋਵ, ਕਮਲਜੀਤ ਸਿੰਘ ਮੱਖਣ ਦੌਲਤਪੁਰੀਆ ਮੈਂਟੀਕਾ ਤੇ ਕਰਨੈਲ ਸਿੰਘ ਰੰਧਾਵਾ ਟਰਲਕ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਜੀ।
ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ california ਦੇ ਵਿੱਚ ਜੇ ਇੱਕ ਕਲੀਅਰ ਕੰਪਨੀ ਜੋ ਆ ਉਸ ਨੂੰ ਬੈਨ ਕੀਤਾ ਜਾ ਸਕਦਾ, ਜੋ ਟਰੈਵਲਰਸ ਨੂੰ ਜਦੋਂ ਤੁਸੀਂ ਏਅਰਪੋਰਟ ਤੇ ਜਾਂਦੇ ਹੈਗੇ ਆ ਉਹਨਾਂ ਦੇ ਲਈ ਸਪੈਸ਼ਲ ਲਾਈਨ ਲਾਈ ਹੁੰਦੀ ਆ, ਜਿਨ੍ਹਾਂ ਨੇ ਕੁਝ ਪੈਸੇ ਦਿੱਤੇ ਹੁੰਦੇ ਆ ਤੇ ਉਹਨਾਂ ਨੂੰ ਅੱਗੇ ਕੱਢ ਲਿਆ ਜਾਂਦਾ। ਉਹਨਾਂ ਦੀ ਸਕਰੀਨਿੰਗ ਉਸ ਹਿਸਾਬ ਦੇ ਨਾਲ ਕੀਤੀ ਨਹੀਂ ਜਾਂਦੀ ਜਿਸ ਹਿਸਾਬ ਦੇ ਨਾਲ ਆਮ ਲੋਕਾਂ ਦੀ ਕੀਤੀ ਜਾਂਦੀ ਹੈਗੀ ਆ। ਸੈਨੇਟਰ ਜੋਸ਼ ਨਿਊਮੈਨ california ਦੇ ਡੈਮੋਕ੍ਰੇਟ ਆ, ਇਸ ਬਿੱਲ ਦੇ ਉਹ ਸਪਾਂਸਰ ਹੈਗੇ ਆ। ਉਹਨਾਂ ਨੇ ਇਹ ਕਿਹਾ ਵੀ ਜਿਹੜੀ ਕਲੀਅਰ ਕੰਪਨੀ ਆ ਇਹ ਸ਼ਰੇਆਮ ਜੋ ਅਮੀਰ ਲੋਕ ਆ ਉਹਨਾਂ ਨੂੰ ਲਾਈਨਾਂ ਵਿੱਚ ਖੜੇ ਕਰਨ ਤੋਂ ਸਕਿਪ ਕਰ ਰਹੀ ਆ ਵੀ ਉਹ ਸਿੱਧੇ ਆ ਜਾਣ ਜੋ ਟਰਾਂਸਪੋਰਟੇਸ਼ਨ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਦੇ ਏਜੰਟ ਤੇ ਉਹਨਾਂ ਨੂੰ ਕੱਢ ਦਿੱਤਾ ਜਾਊਗਾ। ਜੇ ਇਹ ਬਿੱਲ ਪਾਸ ਹੋ ਜਾਂਦਾ ਹੈ ਤੇ ਜਿਹੜੀ ਕਲੀਅਰ ਕੰਪਨੀ ਆ ਦੋ ਹਜ਼ਾਰ ਦਸ ਦੇ ਵਿੱਚ ਬਣੀ ਸੀ, ਜਿਹਦੀ ਏਅਰਪੋਰਟਸ ਦੇ ਜਿੰਨੇ ਵੀ california ਦੇ ਉੱਥੇ ਇਹਨੂੰ ਵਰਤਿਆ ਜਾਂਦਾ ਆ। ਇੱਕ ਸੌ ਉਣਾਨਵੇਂ ਡਾਲਰ ਹਰ ਸਾਲ ਉਹ ਚਾਰਜ ਕਰਦੇ ਆ ਉਹਨਾਂ ਯਾਤਰੀਆਂ ਤੋਂ ਜੋ ਇਸ ਦੇ ਮੈਂਬਰ ਬਣਦੇ ਆ, ਤਾਂ ਕਿ ਉਹਨਾਂ ਨੂੰ ਏਅਰਪੋਰਟ ਤੇ ਲਾਈਨਾਂ 'ਚ ਨਾ ਖੜਾ ਹੋਣਾ ਪਵੇ। ਪੰਜਾਹ ਦੇ ਕਰੀਬ ਏਅਰਪੋਰਟ ਯੂ ਐਸ ਏ ਦੇ ਵਿੱਚ ਇਹ ਸਰਵਿਸਿਜ਼ ਲੈਂਦੇ ਹੈਗੇ ਆ। ਸੋ ਕਿਉਂਕਿ ਇਹ ਪੈਸੇ ਲੈ ਕੇ ਪਹਿਲੇ ਹੀ ਉਹਨਾਂ ਦਾ ਚੈੱਕਅਪ ਬੈਕਗਰਾਉਂਡ ਕਰ ਲੈਂਦੇ ਆ ਵੀ ਬੰਦਾ ਕਿਸ ਤਰ੍ਹਾਂ ਦਾ ਹੈਗਾ। ਪਰ ਜੋ ਬਿੱਲ ਲੈ ਕੇ ਆ ਰਹੇ ਆ ਐਸ ਬੀ ਇੱਕ ਤਿੰਨ ਸੱਤ ਦੋ, ਇਹ ਕਹਿੰਦੇ ਆ ਵੀ ਇਹ ਇੱਕ ਤਰ੍ਹਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੈਗੀ ਆ ਅਮੀਰਾਂ ਤੇ ਗਰੀਬਾਂ ਦੇ ਵਿੱਚ। ਜਿਹੜਾ ਬੰਦਾ ਨਹੀਂ ਇੱਕ ਸੌ ਬਿਆਸੀ ਡਾਲਰ ਦੇ ਸਕਦਾ, ਇਹਦਾ ਮਤਲਬ ਇਹ ਥੋੜ੍ਹਾ ਵੀ ਉਹਨੂੰ ਲਾਈਨ ਦੇ ਵਿੱਚ ਜ਼ਿਆਦਾ ਟਾਈਮ ਜਿਹੜਾ ਆ ਉੱਥੇ ਲਾਇਆ ਜਾਵੇ। ਸੋ ਕਲੀਅਰ ਕੰਪਨੀ ਦੇਖੋ ਸਰਵਾਈਵ ਕਰੂਗੀ ਕਿ ਨਹੀਂ ਜੇ ਬਿੱਲ ਪਾਸ ਹੋ ਜਾਂਦਾ ਹੈ।
ਜੀ, ਅਗਲੀ ਖਬਰ ਦੇ ਵੱਲ ਵਧੀਏ ਤੇ ਆਪਾਂ ਹਰ ਰੋਜ਼ ਪ੍ਰੋਗਰਾਮਾਂ ਦੇ ਵਿੱਚ ਇਹ ਜਾਣਕਾਰੀ ਦੇਈਦੀ ਹੈ ਕਿ ਆਰਥਿਕਤਾ ਕਿੱਧਰ ਨੂੰ ਜਾ ਰਹੀ ਹੈ ਤੇ ਇਸੇ ਦਰਮਿਆਨ ਉਹਦੇ ਵਿੱਚੋਂ ਕਈ ਬੈਂਕਰਪਸੀ ਬਾਰੇ ਜੁੜੀਆਂ ਖਬਰਾਂ ਵੀ ਨਿਕਲ ਕੇ ਆਉਂਦੀਆਂ ਨੇ। ਹੁਣ ਐਕਸਪ੍ਰੈਸ ਨੇ ਚੈਪਟਰ ਗਿਆਰਾਂ ਜਿਹੜੀ ਬੈਂਕਰਪਸੀ ਉਹ ਫਾਈਲ ਕੀਤੀ ਹੈ ਤੇ ਉਸ ਤੋਂ ਬਾਅਦ ਹੁਣ ਇਹਨਾਂ ਦੇ ਜਿਹੜੇ ਸਟੋਰ ਨੇ ਐਕਸਪ੍ਰੈਸ ਦੇ, ਉਹਨਾਂ ਦੇ ਬਾਰੇ ਚਰਚਾ ਚੱਲ ਪਈ ਹੈ ਕਿ ਕੀ ਸਾਰੇ ਸਟੋਰ ਜਿਹੜੇ ਨੇ ਉਹ ਬੰਦ ਹੋਣ ਜਾ ਰਹੇ ਨੇ। ਤਾਂ california ਦੇ ਵਿੱਚ ਇਹਨਾਂ ਦੇ ਜਿਹੜੇ ਸਟੋਰ ਨੇ ਉਹ ਅਠਾਈ ਐਕਸਪ੍ਰੈਸ ਸਟੋਰ ਨੇ ਤੇ ਜਿਨ੍ਹਾਂ ਦੇ ਵਿੱਚੋਂ ਸੋਲਾਂ ਜਿਹੜੇ ਨੇ ਉਹ ਬੰਦ ਹੋਣਗੇ। ਕੁੱਲ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਪੰਜ ਸੌ ਸਟੋਰ ਨੇ, ਜਿਨ੍ਹਾਂ ਦੇ ਵਿੱਚੋਂ ਪਚਾਨਵੇਂ ਬੰਦ ਹੋ ਸਕਦੇ ਆ। ਰੋਜ਼ਵਿਲ ਤੇ ਸੈਕਰਾਮੈਂਟੋ ਐਕਸਪ੍ਰੈਸ ਸਟੋਰ ਆ ਜਿਹੜੇ ਉਹ ਓਪਨ ਰਹਿਣਗੇ ਹਲੇ ਕਿ, ਹਾਲਾਂਕਿ ਦੂਜੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਤੁਹਾਨੂੰ ਬੰਦ ਨਜ਼ਰ ਆਉਣਗੇ। ਤੇ ਐਕਸਪ੍ਰੈਸ ਨੇ ਇਹ ਗੱਲ ਕਹੀ ਸੀ ਕਿ ਕੰਡਕਟ ਬਿਜ਼ਨਸ ਐਜ਼ ਯੂਜ਼ੂਅਲ, ਜਿਹੜੀ ਉਹਨਾਂ ਨੇ ਫਾਈਲ ਕੀਤੀ ਹੈ ਬੈਂਕਰਪਸੀ ਉਸ ਦੇ ਮਾਮਲੇ ਦੇ ਵਿੱਚ ਬਿਯੋਂਡ ਦਾ ਕਲੋਜ਼ਿੰਗਸ ਦੇ ਕਲੋਜ਼ਿੰਗ ਦੇ ਪਿੱਛੇ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਹੁਣ ਸਾਡੇ ਲਈ ਇਹਨਾਂ ਹਾਲਾਤਾਂ ਦੇ ਵਿੱਚ ਇਸ ਬਿਜ਼ਨਸ ਨੂੰ ਜਾਂ ਇਹਨਾਂ ਸਟੋਰਾਂ ਨੂੰ ਰਨ ਕਰਨਾ ਕੋਈ ਸੌਖਾਲਾ ਨਹੀਂ ਹੈ, ਸਾਨੂੰ ਬਹੁਤ ਜਦੋਜਹਿਦ ਕਰਨੀ ਪੈ ਰਹੀ ਹੈ ਆਰਥਿਕ ਤੌਰ ਤੇ ਵੀ। ਨਾਲ ਹੀ ਉਹਨਾਂ ਨੇ ਵੈਂਡਰਸ, ਸਪਲਾਇਰਸ ਜਾਂ ਹੋਰ ਜਿਹੜੇ ਬਿਜ਼ਨਸ ਪਾਰਟਨਰਸ ਨੇ ਉਹਨਾਂ ਤੋਂ ਵੀ ਸਪੋਰਟ ਮੰਗੀ ਸੀਗੀ ਕਿ ਤੁਸੀਂ ਸਾਨੂੰ ਸਪੋਰਟ ਕਰੋ। ਇਹਨਾਂ ਦੇ ਇੱਕ ਸਟੀਵਰਟ ਗਲੈਡਿੰਗਸ ਨੇ ਜਿਹੜੇ ਕਿ ਚੀਫ ਐਗਜ਼ੀਕਿਊਟਿਵ ਆਫੀਸਰ ਨੇ, ਉਹਨਾਂ ਨੇ ਇੱਕ ਸਟੇਟਮੈਂਟ ਦੇ ਵਿੱਚ ਕਿਹਾ ਸੀਗਾ ਕਿ ਅਸੀਂ ਸਟਰੋਂਗ ਪੋਰਟਫੋਲੀਓ ਸੀ ਸਾਡਾ, ਬ੍ਰਾਂਡ ਜਿਹੜੇ ਸਾਡੇ ਕੋਲ ਸੀਗੇ ਜਾਂ ਕੋਈ ਹੋਰ ਜਿਹੜੇ ਸਾਡੇ ਲੈਣ ਦੇਣ ਸੀਗਾ, ਪਰ ਫਿਰ ਵੀ ਸਾਡੀ ਟੌਪ ਪ੍ਰਾਇਓਰਟੀ ਇਹ ਰਹੇਗੀ ਕਸਟਮਰ ਜਿਹੜੇ ਨੇ ਉਹ ਸਾਡੇ ਤੋਂ ਹਮੇਸ਼ਾ ਸੰਤੁਸ਼ਟ ਰਹਿਣ ਤੇ ਅਸੀਂ ਉਹਨਾਂ ਨੂੰ ਵਧੀਆ ਚੀਜ਼ਾਂ ਜਿਹੜੀਆਂ ਨੇ ਉਹ ਪ੍ਰੋਵਾਈਡ ਕਰ ਸਕੀਏ। ਪਰ ਉਹ ਕਹਿੰਦੇ ਕਿ ਅਸੀਂ thank you ਕਰਦੇ ਹਾਂ ਐਸੋਸੀਏਟ ਦਾ ਜਾਂ ਉਹਨਾਂ ਦੇ ਹਾਰਡ ਵਰਕ ਦਾ ਕਿ ਉਹਨਾਂ ਨੇ ਆਪਣੀ ਕਮਿਟਮੈਂਟ ਵੀ ਰੱਖੀ ਤੇ ਨਾਲ ਹੀ ਸਾਨੂੰ ਜਿਹੜੇ ਵੈਂਡਰਸ ਨੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਐਪਰੀਸ਼ੀਏਟ ਕਰਦੇ ਹਾਂ ਸਪਲਾਈਜ਼ ਦਾ ਜਾਂ ਬਿਜ਼ਨਸ ਪਾਰਟਨਰਸ ਦਾ। ਪਰ ਉਹ ਕਹਿੰਦੇ ਕਿ ਹੁਣ ਜਿਹੜੀ ਮਰਚੈਂਡਸ ਇਹ ਜਿਹੜੀ ਐਕਸਪ੍ਰੈਸ ਆ, ਇਹ ਪਾਲਿਸੀ ਦੇ ਨਾਲ, ਸੇਮ ਪਾਲਿਸੀ ਦੇ ਨਾਲ ਉਹ ਕਹਿੰਦੇ ਕਿ ਸਾਨੂੰ ਅੱਗੇ ਵਧਣਾ, ਗਰੋ ਕਰਨਾ ਜਾਂ ਮਾਰਕੀਟ ਦੇ ਵਿੱਚ ਸਰਵਾਈਵ ਕਰਨਾ ਔਖਾ ਹੋਇਆ ਪਿਆ ਤੇ ਇਸ ਕਰਕੇ ਹੁਣ ਇਹਦੇ california ਦੇ ਵਿੱਚ ਅਠਾਈ ਸਟੋਰ ਨੇ ਜਿਨ੍ਹਾਂ ਦੇ ਵਿੱਚੋਂ ਸੋਲਾਂ ਬੰਦ ਹੋ ਰਹੇ ਨੇ ਤੇ ਪੰਜ ਸੌ ਸਟੋਰ ਹੈ ਇਹਨਾਂ ਦਾ ਕੁੱਲ, ਜਿਨ੍ਹਾਂ ਦੇ ਵਿੱਚੋਂ ਪਚਾਨਵੇਂ ਜਿਹੜੇ ਨੇ ਉਹ ਬੰਦ ਹੋ ਰਹੇ ਨੇ। ਜੀ,
ਸੈਕਰਾਮੈਂਟੋ ਕਾਉਂਟੀ ਸ਼ੈਰਿਫ ਨੇ ਜੋ ਜਿਮ ਕੂਪਰ ਆ, ਉਹਨਾਂ ਨੇ ਅਨਾਉਂਸ ਕੀਤਾ ਵੀ ਚੌਵੀ ਲੋਕਾਂ ਨੂੰ ਅਰੈਸਟ ਕੀਤਾ ਗਿਆ ਆ ਤਿੰਨ ਦਿਨਾਂ ਦੇ ਆਪਰੇਸ਼ਨ ਦੇ ਦੌਰਾਨ, ਜੋ ਚਾਈਲਡ ਸੈਕਸ ਆਪਰੇਸ਼ਨ ਦੇ ਵਿੱਚ ਇਨਵੋਲਵ ਸੀਗੇ। ਉਹਨਾਂ ਚੋਂ ਇੱਕ ਸੈਨੋਜ਼ੇ ਫਾਇਰ ਡਿਪਾਰਟਮੈਂਟ ਦਾ ਕੈਪਟਨ ਵੀ ਹੈਗਾ ਆ। ਸੈਕਰਾਮੈਂਟੋ ਦੀ ਪੁਲਿਸ ਨੇ ਆਪਰੇਸ਼ਨ ਸਪਰਿੰਗ ਕਲੀਨਿੰਗ ਦੇ ਤਹਿਤ ਮਾਰਚ ਉਨੱਤੀ ਤੋਂ ਲੈ ਕੇ ਮਾਰਚ ਇਕੱਤੀ ਤੱਕ ਇਹ ਆਪਰੇਸ਼ਨ ਕੀਤਾ ਸੀ, ਜਿਹਦੇ ਵਿੱਚ ਲੋਕ ਬੱਚਿਆਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਕੰਟੈਕਟ ਕਰ ਲੈਂਦੇ ਆ ਤੇ ਉਹਨਾਂ ਦੇ ਨਾਲ ਫਿਰ ਸੈਕਸ਼ੂਅਲ ਕੰਟੈਕਟ ਕਰਦੇ ਹੈਗੇ ਆ। ਉਸ ਨੂੰ ਲੈ ਕੇ ਸਪੈਂਸਰ ਪਾਰਕਰ ਤਰਤਾਲੀ ਸਾਲਾਂ ਦਾ ਸੈਨੋਜ਼ੇ ਫਾਇਰ ਡਿਪਾਰਟਮੈਂਟ ਦਾ ਕੈਪਟਨ ਜੋ ਆ ਉਹ ਅਰੈਸਟ ਕੀਤਾ ਗਿਆ ਹੈਗਾ।
ਇਹ ਸੈਕਰਾਮੈਂਟੋ ਬੀ ਨੇ ਰਿਪੋਰਟ ਕੀਤਾ ਆ। ਅਪ੍ਰੈਲ ਤਿੰਨ ਨੂੰ ਸੈਕਰਾਮੈਂਟੋ ਕਾਉਂਟੀ ਡਿਸਟ੍ਰਿਕਟ ਅਟਾਰਨੀ ਨੇ ਕ੍ਰਿਮੀਨਲ ਕੰਪਲੇਨ ਪਾਰਕਰ ਦੇ ਅਗੇਂਸਟ ਫਾਈਲ ਕਰਤੀ ਆ। ਸੈਨੋਜ਼ੇ ਦੇ ਫਾਇਰ ਚੀਫ ਰਾਬਰਟ ਸੈਪੀਅਨ ਜੂਨੀਅਰ ਨੇ ਇਹ ਦੱਸਿਆ ਵੀ ਹੁਣ ਉਹ ਸਾਡੀ ਜਿਹੜੀ ਫਾਇਰ ਡਿਪਾਰਟਮੈਂਟ ਉਹਦੇ ਲਈ ਕੰਮ ਨਹੀਂ ਕਰਦਾ, ਕਿਉਂਕਿ ਉਸ ਨੇ ਅਪ੍ਰੈਲ ਬਾਰਾਂ ਨੂੰ ਰਿਜ਼ਾਈਨ ਕਰ ਦਿੱਤਾ ਸੀ। ਹੁਣ ਪਾਰਕਰ ਨੂੰ ਜੋ ਬੁੱਧਵਾਰ ਨੂੰ, ਕੱਲ ਨੂੰ ਜਿਹੜੀ ਆ ਉਹ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਹੈ।
ਜੀ, ਅਗਲੀ ਖਬਰ ਦੇ ਵੱਲ ਵਧੀਏ ਤੇ ਅਗਲੀ ਖਬਰ ਜਿਹੜੀ ਆ ਉਹ ਸੈਨ ਫਰਾਂਸਿਸਕੋ ਤੋਂ ਆ ਰਹੀ ਹੈ। ਸੈਨ ਫਰਾਂਸਿਸਕੋ ਦੇ ਵਿੱਚ ਜਿਹੜੇ ਕਾਈਜ਼ਰ ਪਰਮਾਨੈਂਟ ਦੀਆਂ ਜਿਹੜੀਆਂ ਨਰਸਾਂ ਨੇ, ਉਹਨਾਂ ਨੇ ਸਟ੍ਰਾਈਕ ਜਿਹੜੀ ਆਪਣੀ ਕੀਤੀ ਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ "Trust nurses, not A I." A I ਦੇ ਬਾਰੇ ਆਪਾਂ ਹਮੇਸ਼ਾ ਚਰਚਾ ਕਰਦੇ ਰਹੀਦਾ ਕਿ A I ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਲੋਕਾਂ ਦੇ ਫਿਊਚਰ ਦੇ ਵਿੱਚ ਜਿਹੜੀਆਂ ਜੌਬਸ ਨੇ, ਉਹਨਾਂ ਤੇ ਕਿਸ ਤਰੀਕੇ ਦਾ ਜਿਹੜਾ ਅਸਰ ਆ ਉਹ ਪਾ ਸਕਦੀ ਹੈ। ਹੁਣ ਜਿਹੜੀਆਂ ਸੈਂਕੜੇ ਨਰਸਸ ਜਿਹੜੀਆਂ ਕਿ ਸਾਰੇ california ਤੋਂ ਇਕੱਠੀਆਂ ਹੋਈਆਂ ਸੀਗੀਆਂ ਕਾਈਜ਼ਰ ਪਰਮਾਨੈਂਟ ਦੇ ਬਾਹਰ, ਇਹਨਾਂ ਨੇ ਸੈਨ ਫਰਾਂਸਿਸਕੋ ਮੈਡੀਕਲ ਸੈਂਟਰ ਦੇ ਬਾਹਰ ਪ੍ਰੋਟੈਸਟ ਕੀਤਾ ਤੇ ਇਹਨਾਂ ਨੇ ਕਿਹਾ ਕਿ ਜਿਹੜਾ ਆਰਟੀਫੀਸ਼ੀਅਲ ਇੰਟੈਲੀਜੈਂਸ ਆ ਉਹ ਹਸਪਤਾਲਾਂ ਦੇ ਵਿੱਚ ਜਿਹੜਾ ਸਿਸਟਮ ਆ ਉਹਦਾ ਬਹੁਤ ਵੱਡਾ ਹਿੱਸਾ ਬਣਦਾ ਜਾ ਰਿਹਾ ਤੇ ਉਹ ਕਹਿੰਦੇ ਕਿ ਇਹ ਕਿਹੜਾ ਜਿਹੜਾ ਹੈਲਥ ਕੇਅਰ ਇੰਡਸਟਰੀ ਲਈ ਕੋਈ ਬਹੁਤਾ ਚੰਗਾ ਸ਼ਗਨ ਜਾਂ ਸੰਕੇਤ ਨਹੀਂ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜਾ ਪ੍ਰੋਟੈਸਟ ਆਰਗੇਨਾਈਜ਼ ਕੀਤਾ ਗਿਆ ਸੀਗਾ california ਨਰਸਸ ਐਸੋਸੀਏਸ਼ਨ ਤੇ ਇਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਜਿਹੜੀ ਟੈਕਨੋਲੋਜੀ ਹੈ ਉਹ ਅਨਟੈਸਟਡ ਆ ਤੇ ਨਾਲ ਹੀ ਅਨਰੈਗੂਲੇਟਡ ਵੀ ਹੈ। ਤੇ ਨਾਲ ਹੀ ਉਹ ਕਹਿੰਦੇ ਕਿ ਸਾਨੂੰ ਇਹ ਹੈ ਕਿ ਇਹ ਜਿਹੜਾ ਪੇਸ਼ੈਂਟ ਕੇਅਰ ਦਾ ਜਿਹੜਾ ਕੰਮ ਹੈ, ਇਹਨੂੰ ਵਰਸ ਬਣਾ ਕੇ ਰੱਖ ਦੂਗੀ, ਇਹਦੇ ਸਾਰੇ ਮੁਹਾਂਦਰੇ ਨੂੰ ਵਿਗਾੜ ਦੇਊਗੀ। ਔਰ ਉਹਨਾਂ ਦੇ ਜਿਹੜੇ ਮਿਸ਼ਲ ਗੁਟਨੇਜ਼ ਆ, ਉਹਨਾਂ ਦੇ ਬੁਲਾਰੇ ਕਹਿ ਲਓ ਜਾਂ ਉਹਨਾਂ ਜਿਹੜੇ ਮੇਨ ਆਗੂ ਸੀਗੇ, ਉਹਨਾਂ ਨੇ ਕਿਹਾ ਕਿ there are some uses ਜਿਹੜੇ ਕਿ A I ਦੇ ਨੇ, ਕੁਝ ਕੁ ਤਰੀਕੇ ਨੇ ਜਿਨ੍ਹਾਂ ਨੂੰ ਐਕਸੈਪਟ ਹੀ ਨਹੀਂ ਕੀਤਾ ਜਾ ਸਕਦਾ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਨਾਲ ਹੀ ਜਿਹੜਾ ਇਹ ਕਾਈਜ਼ਰ ਪਰਮਾਨੈਂਟ ਜਿਹੜਾ ਇੰਟਰਨੈਸ਼ਨਲ ਇੰਟੀਗ੍ਰੇਟਡ ਕੇਅਰ ਐਕਸਪੀਰੀਅੰਸ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ A I ਦੇ ਨਾਲ ਅੱਗੇ ਵਧਣਾ ਚਾਹੁੰਦਾ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਫਿਊਚਰ ਤੇ ਇਹਦਾ ਅਸਰ ਪਊਗਾ। ਇਸ ਟਾਈਮ ਜੇਕਰ ਅੰਦਾਜ਼ਾ ਲਾਈਏ ਤਾਂ california ਨਰਸਸ ਐਸੋਸੀਏਸ਼ਨ ਦਾ ਇਹ ਕਹਿਣਾ, ਜਿਹਦੇ ਵਿੱਚ ਘੱਟੋ ਘੱਟ ਘੱਟੋ ਘੱਟ ਚੌਵੀ ਹਜ਼ਾਰ ਨਰਸ ਜਿਹੜੀ ਉਹ ਕੰਮ ਕਰਦੀ ਹੈ, ਤੇ ਉਹ ਕਹਿੰਦੇ ਕਿ ਇਸ ਟਾਈਮ ਚੌਵੀ ਹਜ਼ਾਰ ਦੇ ਕਾਈਜ਼ਰ ਨਰਸਸ ਦੇ ਵਿੱਚੋਂ ਵੱਡੀ ਗਿਣਤੀ ਲੋਕਾਂ ਨੂੰ ਜਾਂ ਕੰਮ ਕਰਨ ਵਾਲੇ ਕਾਮਿਆਂ ਨੂੰ ਇਹ ਲੱਗ ਰਿਹਾ ਕਿ A I ਜਿਹੜਾ ਜਿਹੜੇ ਕਿ ਵੱਖ-ਵੱਖ ਪੇਸ਼ੈਂਟ ਕੇਅਰ ਦੇ ਮਾਮਲਿਆਂ ਦੇ ਵਿੱਚ ਹੁਣ ਯੂਜ਼ ਕੀਤਾ ਜਾਣ ਲੱਗਿਆ, ਇਹ ਡਿਵੈਲਪਮੈਂਟ ਆਫ ਟੈਕਨੋਲੋਜੀ ਤੇ ਡਿਸੀਜਨ ਜਿਹੜੇ ਆ ਉਹ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੰਮਕਾਰ ਨੂੰ ਪ੍ਰਭਾਵਿਤ ਜ਼ਰੂਰ ਕਰਨਗੇ। ਇਹ ਇੱਕ ਐਸਾ ਜਿਹੜਾ ਯੂ ਐਸ ਦੇ ਵਿੱਚ ਸੈਕਟਰ ਹੈ ਜਿਹਦੇ ਵਿੱਚ ਇਹ ਮੰਨਿਆ ਜਾਂਦਾ ਕਿ ਜੌਬਸ ਹਮੇਸ਼ਾ ਓਪਨ ਰਹਿੰਦੀਆਂ ਨੇ, ਪਰ ਜੇਕਰ A I ਇੱਥੇ ਵੀ ਆ ਚੁੱਕਿਆ ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਸੈਕਟਰ ਹੈ ਜਿਹੜਾ A I ਦੀ ਮਾਰ ਤੋਂ ਬਚੂਗਾ।
ਅਗਲੀ ਖਬਰ ਵੱਲ ਚਲੀਏ। tesla company ਨੇ ਅਨਾਉਂਸ ਕੀਤਾ ਪਿਛਲੇ ਦਿਨਾਂ ਦੇ ਵਿੱਚ ਉਹ ਚੌਦਾਂ ਹਜ਼ਾਰ ਲੋਕਾਂ ਨੂੰ Lay off ਕਰਨ ਜਾ ਰਹੇ ਆ ਪੂਰੇ ਵਰਲਡ ਦੇ ਵਿੱਚ, ਜਿਹਦੇ ਵਿੱਚੋਂ ਫਰੀਮੌਂਟ ਜੋ california ਦਾ ਏਰੀਆ, ਉੱਥੇ ਤੇਤੀ ਸੌ ਲੋਕਾਂ ਨੂੰ Lay off ਕਰਨ ਜਾ ਰਹੇ ਆ ਤੇ ਛੱਬੀ ਸੌ ਅਠਾਸੀ ਲੋਕਾਂ ਨੂੰ austin texas ਦੇ ਵਿੱਚ, ਜਿੱਥੇ ਕੁਝ ਮਹੀਨੇ ਪਹਿਲਾਂ ਐਲੋਨ ਮਸਕ ਨੇ ਆਪਣਾ ਜਿਹੜਾ ਆ ਇੱਕ ਨਵਾਂ ਪਲਾਂਟ ਖੋਲ੍ਹਿਆ ਸੀਗਾ।
ਜੀ।
ਸੋ ਇਸੇ ਤਰ੍ਹਾਂ ਪਾਲੋ ਆਲਟੋ ਦੇ ਵਿੱਚ ਚਾਰ ਸੌ ਅਠਾਹਠ ਲੋਕਾਂ ਨੂੰ Lay off ਕਰਨ ਜਾ ਰਹੇ ਹੈਗੇ ਆ। ਓਵਰਆਲ tesla ਦਾ ਸਟਾਕ ਪਿਛਲੇ ਦਿਨਾਂ 'ਚ ਕਾਫੀ ਘਟਿਆ ਸੀਗਾ, ਪੰਜਾਹ ਪਰਸੈਂਟ ਦੇ ਕਰੀਬ ਕਹਿੰਦੇ ਪਈ ਉਹਨਾਂ ਦੇ ਪ੍ਰੋਫਿਟ ਵੀ ਜਿਹੜਾ ਘਟਿਆ ਹੈਗਾ tesla company ਦਾ। ਹੁਣ ਐਲੋਨ ਮਸਕ ਨੇ ਇਹ ਅਨਾਉਂਸ ਕੀਤਾ ਵੀ ਉਹ ਇੱਕ ਚੀਪ ਕਾਰ ਜਿਹੜੀ ਆ ਹੋਰ ਬਣਾਉਣ ਜਿਹੜੀ ਆ ਜਾ ਰਹੇ ਹੈਗੇ ਆ। ਉਹਦੇ ਨਾਲ ਹੋ ਸਕਦਾ ਥੋੜਾ ਬਹੁਤਾ ਜਿਹੜਾ ਅਸਰ ਆ tesla company ਦੇ ਸਟਾਕ ਦੇ ਉੱਤੇ ਇੱਕ ਵਾਰੀ ਫੇਰ ਪਵੇ, ਪਰ ਓਵਰਆਲ tesla tesla company ਦੇ ਵਿੱਚ ਜਿਹੜੇ ਲੋਕ ਕੰਮ ਕਰਦੇ ਆ ਬਹੁਤ ਘਬਰਾਏ ਹੋਏ ਆ, ਕਿਉਂਕਿ ਚੌਦਾਂ ਹਜ਼ਾਰ ਨੰਬਰ ਬਹੁਤ ਵੱਡਾ ਹੁੰਦਾ ਜਦੋਂ ਕਿਸੇ ਨੂੰ Lay off ਕੀਤਾ ਜਾਵੇ।
ਜੀ ਜੀ ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ ਫਰੈਜ਼ਨੋ ਦੇ ਵਿੱਚ ਹਾਊਸਿੰਗ ਦੇ ਬਾਰੇ। ਇਸ ਦੇ ਬਾਰੇ ਇੱਕ ਜਿਹੜੀ ਸਟੱਡੀ ਆਈ ਹੈ ਕਿ ਜਿਹੜੀ ਹਾਊਸਿੰਗ ਅਫੋਰਡੇਬਿਲਟੀ ਹੈ ਅਫੋਰਡੇਬਿਲਟੀ ਹੈ ਉਹ ਉਸ ਇੰਡੈਕਸ ਦੇ ਵਿੱਚ ਫਰੈਜ਼ਨੋ ਕਿੱਥੇ ਦਿਖਦਾ ਹੈ। ਫਰੈਜ਼ਨੋ ਦੇ ਵਿੱਚ ਜਿਹੜੇ ਰਹਿਣ ਵਾਲੇ ਨੇ ਜਾਂ ਉਹ ਜਿਹੜੇ ਘਰਾਂ ਦੇ ਵਿੱਚ ਇਨਵੈਸਟ ਕਰ ਰਹੇ ਨੇ, ਉਹਨਾਂ ਦੇ ਲਈ ਇਹ ਸ਼ਾਇਦ ਜਿਹੜੀ ਜਾਣਕਾਰੀ ਹੈ ਉਹ ਥੋੜੀ ਮਦਦਗਾਰ ਹੋ ਸਕਦੀ ਹੈ। ਇੱਕ online real estate search portal ਹੈ ਰਿਅਲਟੀ ਹੋਪ, ਜਿਹੜਾ ਕਿ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਰਿਸਰਚ ਕਰਦਾ ਹੈ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਲੇਟੈਸਟ ਹਾਊਸਿੰਗ ਅਫੋਰਡੇਬਿਲਟੀ ਇੰਡੈਕਸ ਹੈ, ਉਹਦੇ ਵਿੱਚ ਫਰੈਜ਼ਨੋ ਸਟੈਂਡ ਕਰਦਾ ਹੈ ਇਕਿਆਲੀਵੇਂ ਸਥਾਨ ਦੇ ਉੱਤੇ, ਇਕਿਆਲੀਵੇਂ ਨੰਬਰ ਦੇ ਉੱਤੇ ਪੂਰੇ ਯੂ ਐਸ ਦੇ ਵਿੱਚ। ਸੈਕਰਾਮੈਂਟੋ ਸਟੈਂਡ ਕਰਦਾ ਚੁਤਾਲੀਵੇਂ ਨੰਬਰ ਤੇ। ਨਾਲ ਹੀ ਇਹਦੇ ਵਿੱਚ ਦੱਸਿਆ ਗਿਆ ਹੈ ਕਿ ਜਿਹੜਾ ਫਰੈਜ਼ਨੋ ਦੇ ਵਿੱਚ ਜਿਹੜੀ ਆਮ ਘਰ ਦੀ ਕੀਮਤ ਆ ਉਹ ਤਿੰਨ ਲੱਖ ਚੁਹੱਤਰ ਹਜ਼ਾਰ ਹੈ ਤੇ ਹਾਊਸ ਹੋਲਡ ਜਿਹੜਾ ਇਨਕਮ ਆ ਉਹ ਇੱਥੇ ਚੌਂਹਠ ਹਜ਼ਾਰ ਦੇ ਕਰੀਬ ਹੈ, ਜਿਹੜੀ ਕਿ ਆਮ ਇੱਕ ਬੰਦਾ ਜਿਹੜੀ ਕਮਾਈ ਕਰਦਾ। ਤੇ ਨਾਲ ਹੀ ਇੱਥੇ ਇਹ ਦੱਸਿਆ ਗਿਆ ਕਿ ਫਰੈਜ਼ਨੋ ਨੂੰ ਕੰਸੀਡਰ ਕੀਤਾ ਜਾਂਦਾ ਹੈ ਜਿੱਥੇ ਵੀ ਯੂ ਐਸ ਦੇ ਵਿੱਚ ਕਹਿ ਸਕਦੇ ਹਾਂ ਆਪਾਂ, ਜਿੱਥੇ ਘੱਟ ਕੀਮਤਾਂ ਦੇ ਵਿੱਚ ਤੁਹਾਨੂੰ ਚੰਗਾ ਘਰ ਮਿਲਣ ਦੇ ਅਸਾਰ ਜ਼ਿਆਦੇ ਨੇ, ਫਰੈਜ਼ਨੋ ਨੂੰ ਉਹਨਾਂ ਇਲਾਕਿਆਂ ਦੇ ਵਿੱਚ ਯੂ ਐਸ ਦੇ ਵਿੱਚ ਕੰਸੀਡਰ ਕੀਤਾ ਜਾਂਦਾ ਹੈ। ਰਿਐਲਿਟੀ ਹੋਪ ਸੀਈਓ ਨੇ ਲੀ ਨਿਨ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਸਿਟੀ ਜਿੱਥੇ ਜਿੱਥੇ ਅਫੋਰਡੇਬਿਲਟੀ ਹੈ ਜਾਂ ਜਿੱਥੇ ਘਰ ਲੈਣਾ ਸੌਖਾ, ਅਸੀਂ ਉਹਨਾਂ ਨੂੰ ਲੈ ਕੇ ਇਹ ਦਰਜਾਬੰਦੀ ਜਿਹੜੀ ਹੈ ਕੀਤੀ ਹੈ ਤੇ ਫਰੈਜ਼ਨੋ ਉਹਨਾਂ ਦੇ ਮਾਮਲਿਆਂ ਦੇ ਵਿੱਚ, ਉਹਨਾਂ ਸ਼ਹਿਰਾਂ ਦੇ ਮਾਮਲਿਆਂ ਦੇ ਵਿੱਚ ਇਕਿਆਲੀਵੇਂ ਨੰਬਰ ਤੇ ਹੈ। ਸੈਕਰਾਮੈਂਟੋ ਜਿਹੜਾ ਉਹ ਚੁਤਾਲੀਵੇਂ ਨੰਬਰ ਤੇ ਸਟੈਂਡ ਕਰਦਾ ਹੈ। ਨਾਲ ਹੀ ਉਹ ਕਹਿੰਦੇ ਨੇ ਕਿ ਇੱਥੇ ਘਰ ਲੈਣ ਦਾ ਜੋਖਮ ਤੁਸੀਂ ਤਾਂ ਲਓ ਜੇ ਤੁਸੀਂ ਚਾਲੀ ਪਰਸੈਂਟ ਜਿਹੜੀ ਤੁਹਾਡੀ ਐਨੂਅਲ ਇਨਕਮ ਹੈ ਉਹਦੇ ਵਿੱਚੋਂ ਘਰ ਤੇ ਤੁਸੀਂ ਰਕਮ ਲਾ ਸਕਦੇ ਆ। twelve of the top twenty cities, ਜਿਹੜੇ ਕਿ ਵੀਹ ਦੇ ਵਿੱਚੋਂ ਬਾਰਾਂ ਜਿਹੜੇ ਸਿਟੀ ਨੇ ਉਹ ਪੂਰੇ ਅਮਰੀਕਾ ਦੇ ਵਿੱਚੋਂ california ਦੇ ਆਏ ਨੇ। ਸੋ ਇਹ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ california ਦੇ ਵਿੱਚ ਹਲੇ ਵੀ ਕਈ ਹਿੱਸੇ ਹੈ ਜਿਹਨੇ ਜਿੱਥੇ ਹਾਊਸਿੰਗ ਅਫੋਰਡੇਬਲ ਹੈ। ਲਾਸ ਏਂਜਲਸ, ਮਿਆਮੀ ਤੇ ਇਰਵਿਨ, ਜਿਹੜੇ ਇਰਵਿਨ ਦੇ ਇਲਾਕੇ ਨੇ ਉਹ ਟੌਪ ਤੇ ਗਏ ਨੇ। ਤੇ ਨਾਲ ਹੀ ਇਹਦੇ ਇਸ ਰਿਸਰਚ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਤੇਤੀ ਪਰਸੈਂਟ ਐਸੇ ਲੋਕ ਨੇ ਜਿਨ੍ਹਾਂ ਨੇ ਸਾਲ ਵੀਹ ਸੌ ਚੌਵੀ ਦੇ ਵਿੱਚ california ਦੇ ਵਿੱਚ ਘਰ ਲੈਣ ਦਾ ਜਿਹੜਾ ਇਰਾਦਾ ਸੀ, ਉਹ ਸੋਚ ਰਹੇ ਸੀ ਘਰ ਬਣਾਉਣ ਦੇ ਵਿੱਚ ਬਾਰੇ, ਤਾਂ ਉਹਨਾਂ ਨੇ ਤੇਤੀ ਪਰਸੈਂਟ ਲੋਕਾਂ ਨੇ ਮੰਨਿਆ ਕਿ ਅਸੀਂ ਹੁਣ california ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਘਰ ਨੂੰ ਅਫੋਰਡ ਨਾ ਕਰ ਸਕੀਏ।
ਜੀ, ਅਗਲੀ ਖਬਰ ਵੀ ਫਰਿਜ਼ਨੋ ਤੋਂ ਆ ਰਹੀ ਹੈ। ਫਰਿਜ਼ਨੋ ਏਰੀਆ ਦੇ ਵਿੱਚ ਤੁਹਾਨੂੰ ਪਤਾ ਫਾਰਮਿੰਗ ਦਾ ਏਰੀਆ ਆ, ਫਰੂਟ ਟਰੀਜ਼ ਬਹੁਤ ਆ ਤੇ ਉੱਥੇ ਜਿਹੜੀਆਂ ਸ਼ਹਿਦ ਦੀਆਂ ਮੱਖੀਆਂ ਆ ਅੱਜ ਕੱਲ੍ਹ ਚੋਰੀ ਬਹੁਤ ਹੁੰਦੀਆਂ ਹੈਗੀਆਂ।
ਜੀ
ਉਹਨਾਂ ਦੇ ਜਿਹੜੇ ਬੀ ਹਾਈਵਸ ਹੁੰਦੇ ਆ, ਉਹ ਚੋਰੀ ਹੋ ਜਾਂਦੇ ਆ। ਫ੍ਰਿਜ਼ਨੋ ਕਾਉਂਟੀ ਦੇ ਡਿਪਟੀਜ਼ ਨੇ ਦੋ ਸੌ ਦੇ ਕਰੀਬ ਇਹ ਜਿਹੜੇ ਬੀ ਹਾਈਵਸ ਆ ਉਹ ਚੋਰੀ ਕੀਤੇ ਹੋਏ ਫੜੇ ਹੈਗੇ ਆ ਸਿਲਮਾ ਦੇ ਲਾਗੇ। ਫ੍ਰਿਜ਼ਨੋ ਕਾਉਂਟੀ ਸ਼ੈਰਿਫ ਆਫਿਸ ਨੇ ਕਨਫਰਮ ਕੀਤਾ ਹੈ ਵੀ ਐਲਕਹੋਰਨ ਤੇ ਚੈਟੀਓ ਫ੍ਰਿਜ਼ਨੋ ਤੇ ਡਿਕਰਸਨ ਏਰੀਆ, ਉੱਥੋਂ ਇਹ ਫੜੇ ਗਏ ਹੈਗੇ ਆ। ਉਹਨਾਂ ਦੀ ਕੰਡੀਸ਼ਨ ਕੀ ਆ, ਇਹ ਹਜੇ ਤੱਕ ਨਹੀਂ ਡਿਸਕਲੋਜ਼ ਕੀਤਾ ਗਿਆ। ਫ੍ਰਿਜ਼ਨੋ ਕਾਉਂਟੀ ਆਫਿਸ ਨੇ ਇਹ ਕਿਹਾ ਵੀ ਬਹੁਤ ਸਾਰੀਆਂ ਸ਼ਹਿਦ ਦੀਆਂ ਮੱਖੀਆਂ ਦੇ ਜਿਹੜੇ ਬੀ ਹਾਈਵਸ ਹੁੰਦੇ ਆ, ਉਹ ਚੋਰੀ ਹੁੰਦੇ ਆ ਜਨਵਰੀ ਤੇ ਮਾਰਚ ਮਹੀਨੇ ਦੇ ਵਿੱਚ, ਕਿਉਂਕਿ ਫਾਰਮਰਸ ਉਹਨਾਂ ਨੂੰ ਪੋਲੀਨੇਸ਼ਨ ਸੀਜ਼ਨ ਦੇ ਥਰੂ ਵਰਤਦੇ ਹੈਗੇ ਆ।
ਜੀ
ਇਸੇ ਤਰ੍ਹਾਂ ਅਗਲੀ ਖਬਰ ਵੱਲ ਚਲੀਏ ਤੇ ਲੇਕ ਸ਼ਾਸਤਾ ਨੂੰ ਲੈ ਕੇ ਆ। ਲੇਕ ਸ਼ਾਸਤਾ ਆਲਮੋਸਟ ਜਿੰਨਾ ਕੁ ਉਹਦੀ ਕਪੈਸਿਟੀ ਆ, ਉੱਥੇ ਪਹੁੰਚ ਚੁੱਕੀ ਹੈਗੀ ਆ। ਕੁਛ ਕੁ ਫੁੱਟ ਜਿਹੜੀ ਆ ਕਪੈਸਿਟੀ ਤੋਂ ਥੱਲੇ ਹੈਗੀ ਆ। ਆਉਣ ਵਾਲੇ ਦਿਨਾਂ 'ਚ ਇਹ ਪਾਣੀ ਹੋਰ ਭਰਦਾ ਜਾਊਗਾ, ਕਿਉਂਕਿ ਜਿਹੜੀ ਸਨੋ ਆ ਉਹ ਪਿਘਲ ਕੇ ਆ ਜਾਊਗੀ। ਇੱਕ ਤਰ੍ਹਾਂ ਦੇ ਨਾਲ ਕਾਫੀ ਲੰਮੇ ਡਰਾਊਟ ਤੋਂ ਬਾਅਦ ਜੋ ਲੇਕ ਸ਼ਾਸਤਾ ਆ, ਉਹ ਹੁਣ ਪੂਰੀ ਭਰਨ ਜਾ ਰਹੀ ਆ। ਛਿਆਨਵੇਂ ਪਰਸੈਂਟ ਇਸ ਟਾਈਮ ਉਹ ਕਪੈਸਿਟੀ ਤੇ ਹੈਗੀ ਆ ਲੇਕ ਦੀ ਜੋ ਪੂਰੀ ਕਪੈਸਿਟੀ ਆ। ਸੋ ਇਹ ਇੱਕ ਵਧੀਆ ਖਬਰ ਹੈ california ਦੇ ਲਈ। california ਦੀਆਂ ਬਹੁਤ ਸਾਰੀਆਂ ਜਿਹੜੀਆਂ ਲੇਕਸ ਆ, ਉਹ ਪੂਰੀ ਕਪੈਸਿਟੀ ਤੱਕ ਜਾ ਰਹੀਆਂ ਹੈਗੀਆਂ ਜਾਂ ਥੋੜੇ ਸਮੇਂ 'ਚ ਜਾ ਪਹੁੰਚ ਜਾਊਗੀਆਂ, ਕਿਉਂਕਿ ਸਿਆਰਾ ਨਵਾਡਾ ਦੀ ਜਿਹੜੀ ਸਨੋ ਆ ਉਹ ਮੈਲਟ ਹੋਣੀ ਸ਼ੁਰੂ ਹੋ ਗਈ ਆ ਤੇ ਜਿਹਦੇ ਨਾਲ ਪਾਣੀ ਹੋਰ ਇਹਨਾਂ ਲੇਕਸ, ਚਾਹੇ ਉਹ ਕਚੂਮਾ ਲੇਕ ਆ, ਲੇਕ ਕੈਸਟਿਸ, ਸਦਰਨ california ਦੇ ਵੀ ਲੇਕ ਔਰੋਵਿਲ, ਨਿਊ ਬੁਲਰਸ ਬਾਰ ਰਿਜ਼ਰਵਾਇਰ, ਲੇਕ ਕਮੰਚੀ, ਇਹ ਸਾਰਿਆਂ ਦੇ ਵਿੱਚ ਜੋ ਇਸ ਟਾਈਮ ਨੱਬੇ ਪਰਸੈਂਟ ਦੀ ਕਪੈਸਿਟੀ ਤੇ ਆ, ਉਹ ਪੂਰੀ ਤਰ੍ਹਾਂ ਪਾਣੀ ਜਿਹੜਾ ਆ ਭਰ ਜਾਊਗਾ।
ਜੀ ਅਗਲੀ ਖਬਰ ਦੇ ਵੱਲ ਵਧੀਏ ਤੇ ਆਪਾਂ ਗੱਲ ਕਰੀਏ ਜਿਹੜੇ ਯੂ ਐਸ ਦੇ ਵਿੱਚ ਫਿਲਸਤੀਨ ਦੇ ਹੱਕ ਦੇ ਵਿੱਚ ਜਿਹੜੇ ਰੋਸ ਮੁਜ਼ਾਹਰੇ ਨੇ ਹੋ ਰਹੇ ਨੇ। ਸਵੇਰੇ ਆਪਾਂ ਖਬਰ ਸਾਂਝੀ ਕੀਤੀ ਸੀਗੀ ਕਿ ਤਕਰੀਬਨ ਸੌ ਜਿਹੜੇ ਪ੍ਰੋ ਫਿਲਸਤੀਨੀਅਨ ਜਿਹੜੇ ਮੁਜ਼ਾਹਰਾਕਾਰੀ ਆ, ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀਗਾ। ਹੁਣ ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਜਿਹੜੇ ਸਟੂਡੈਂਟ ਨੇ, ਜਿਹੜੇ ਵਿਦਿਆਰਥੀ ਨੇ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਨੇ ਇਸ ਜਿੱਦ ਦੇ ਵਿੱਚ ਕਿ ਤੁਸੀਂ ਇੰਨੇ ਵੱਡੀ ਗਿਣਤੀ ਦੇ ਵਿੱਚ ਸਟੂਡੈਂਟ ਅਰੈਸਟ ਕਰ ਲਿਆ, ਉਹਨਾਂ ਨੇ ਹੋਰ ਜਿਹੜਾ ਰੋਸ ਮੁਜ਼ਾਹਰੇ ਉਹ ਤਿੱਖੇ ਕਰ ਦਿੱਤੇ ਆ। ਦੱਸਦੇ ਆ ਕਿ ਦਰਜਨਾਂ ਹੋਰ ਜਿਹੜੇ ਉੱਥੇ ਕੈਂਪ ਲੱਗੇ ਆ, ਉੱਥੇ ਹੋਰ ਜਿਹੜੇ ਪ੍ਰੋਟੈਸਟਰ ਆ ਕੇ ਬਹਿ ਗਏ ਆ, ਸਿਰਫ ਇਸ ਕਰਕੇ ਕਿ ਤੁਸੀਂ ਜਿਹੜੇ ਪ੍ਰੋਟੈਸਟਰ ਆ ਉਹਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਕਿਉਂ ਲਿਆ। ਕੋਲੰਬੀਆ ਦੇ ਵਿੱਚ ਇਹਦੇ ਨਾਲ ਨਾਲ ਆਈਵੀ ਲੀਗ ਸਕੂਲ ਹੈ ਉੱਥੇ ਤੇ ਨਿਊਯਾਰਕ ਯੂਨੀਵਰਸਿਟੀ, ਜਿੰਨੀਆਂ ਵੀ ਵੱਡੀਆਂ ਯੂਨੀਵਰਸਿਟੀਆਂ ਨੇ, ਨਿਊਯਾਰਕ ਦੇ ਮੇਅਰ ਐਰਿਕ ਐਡਮਸ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਆਫੀਸਰਸ ਆ ਉਹਨਾਂ ਨੂੰ ਹਿੱਟ ਕਰ ਰਹੇ ਨੇ ਸਟੂਡੈਂਟ, ਬੋਟਲਸ ਦੇ ਨਾਲ ਬੋਤਲਾਂ ਮਾਰ ਰਹੇ ਨੇ ਉਹਨਾਂ ਦੇ ਉੱਤੇ ਜਾਂ ਹੋਰ ਕਿਸ ਤਰੀਕੇ ਦੇ ਨਾਲ, ਕਿਤੇ ਸਾਨੂੰ ਡਰ ਹੈ ਕਿ ਕਿਤੇ ਪੂਰੇ ਵਾਇਲੈਂਟ ਨਾ ਹੋ ਜਾਣ। ਪਰ ਇਹਦੇ ਨਾਲ ਨਾਲ ਇਹ ਵੀ ਗੱਲ ਦੱਸਣੀ ਜ਼ਰੂਰੀ ਹੈ ਕਿ ਅਮਰੀਕਾ ਦੇ ਇਕੱਲੇ ਕੋਲੰਬੀਆ ਜਾਂ ਨਿਊਯਾਰਕ ਯੂਨੀਵਰਸਿਟੀ ਨਹੀਂ ਜਾਂ ਇਹ ਆਈਵੀ ਲੀਗ ਸਕੂਲ ਨਹੀਂਗਾ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਾਲਜ ਨੇ ਜਾਂ ਜਿਹੜੀਆਂ ਯੂਨੀਵਰਸਿਟੀਆਂ ਨੇ ਉੱਥੇ ਇਹ ਮੁਜ਼ਾਹਰੇ ਜਿਹੜੇ ਨੇ ਉਹ ਹੋ ਰਹੇ ਨੇ। ਪਰ ਕਿਉਂਕਿ ਇੱਥੇ ਸੌ ਪ੍ਰੋ ਫਿਲਿਸਤੀਨੀਅਨ ਜਿਹੜਾ ਪ੍ਰੋਟੈਸਟਰ ਆ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ, ਹੁਣ ਇੱਥੇ ਰੋਸ ਮੁਜ਼ਾਹਰੇ ਜਿਹੜੇ ਨੇ ਉਹ ਹੋਰ ਤਿੱਖੇ ਹੋ ਗਏ ਨੇ ਜੀ।
ਤੇ ਜਾਂਦੇ ਜਾਂਦੇ ਆਪਾਂ ਕਰੰਸੀ ਦੀ ਗੱਲ ਕਰਦੇ ਜਾਈਏ, ਇੱਕ ਡਾਲਰ ਦੇ ਬਰਾਬਰ ਤਿਰਾਸੀ ਰੁਪਏ ਤੇ ਪੱਚੀ ਪੈਸੇ ਰਹੇ ਆ ਇੰਡੀਆ ਦੇ, ਇੱਕ ਡਾਲਰ ਦੇ ਬਰਾਬਰ ਪਾਕਿਸਤਾਨ ਦੇ ਦੋ ਸੌ ਅਠੱਤਰ ਰੁਪਏ ਬਾਰਾਂ ਪੈਸੇ ਤੇ ਇੱਕ ਯੂ ਐਸ ਡਾਲਰ ਦੇ ਬਰਾਬਰ ਇੱਕ ਡਾਲਰ ਤੇ ਛੱਤੀ ਸੈਂਟ ਕੈਨੇਡਾ ਦੇ। ਤੇ ਜੇ stock market ਦੀ ਗੱਲ ਕਰਦੇ ਜਾਈਏ, ਅੱਜ ਡਾਊ ਜੋਨ ਇੰਡਸਟਰੀਅਲ ਦੇ ਜਿਹੜੇ ਫਿਊਚਰਸ ਆ ਤੇ ਐਸ ਐਂਡ ਪੀ ਫਿਊਚਰਸ ਉਹ ਥੋੜੇ ਅਪ ਗਏ ਹੈਗੇ ਆ, ਕਿਉਂਕਿ ਅਰਨਿੰਗਸ ਰਿਪੋਰਟ ਕਈਆਂ ਦੀਆਂ ਗੁੱਡ ਆਈਆਂ, ਪਰ tesla ਵਰਗੇ ਦੀ ਕਾਫੀ ਡਾਊਨ ਆਈ ਆ। ਤੇ ਡਾਊ ਜੋਨ ਇੰਡਸਟਰੀਅਲ ਅੱਜ ਤਿੰਨ ਸੌ ਦੇ ਪੁਆਇੰਟ ਦੇ ਕਰੀਬ ਅਪ ਗਿਆ ਹੈਗਾ ਤੇ tesla ਦਾ ਸਟਾਕ ਵੀ ਥੋੜਾ ਕਹਿੰਦੇ ਕੱਲ ਨੂੰ ਉੱਪਰ ਜਾਊਗਾ, ਕਿਉਂਕਿ ਉਹਨਾਂ ਨੇ ਕਿਹਾ ਕਿ ਨਵੀਂ ਕਾਰ ਉਹ ਕੱਢਣ ਜਾ ਰਿਹਾ ਜੋ ਕਿ ਬਹੁਤ ਅਫੋਰਡੇਬਲ ਹੋਊਗੀ, ਮੇਬੀ ਪੱਚੀ ਹਜ਼ਾਰ ਡਾਲਰ ਤੱਕ ਉਹਦੀ ਜਿਹੜੀ ਕੀਮਤ ਹੋਊਗੀ। ਤੇ ਹੁਣ ਤੋਂ ਬਾਅਦ ਰਹਿਰਾਸ ਸਾਹਿਬ ਤੇ ਉਸ ਤੋਂ ਬਾਅਦ ਫਿਰ ਗੁਰਦੁਆਰਾ ਸਾਹਿਬ ਤੋਂ ਪ੍ਰੋਗਰਾਮ, ਤੇ ਇਸੇ ਤਰ੍ਹਾਂ ਜਿਹੜੇ ਪ੍ਰੋਗਰਾਮ ਆ Punjabi radio U S A ਦੇ ਚੱਲਦੇ ਰਹਿਣਗੇ। ਤੇ ਜਾਂਦੇ ਜਾਂਦੇ ਇੱਕ ਵਾਰੀ ਫੇਰ ਦੱਸਦੇ ਜਾਈਏ ਵੀ Punjabi radio U S A ਦੇ ਜਿਹੜਾ ਗਿਆਰਾਂ ਸੱਤਰ ਏ ਐਮ ਸਟੇਸ਼ਨ ਹੈਗਾ ਬੇ ਏਰੀਏ ਦਾ, ਤੁਸੀਂ ਕਾਰਾਂ 'ਚ, ਘਰਾਂ 'ਚ, ਜਿੱਥੇ ਵੀ ਸੁਣਦੇ ਹੋ, ਕਾਲ ਕਰਕੇ ਦੱਸੋ ਚਾਰ ਜ਼ੀਰੋ ਅੱਠ ਦੋ ਸੱਤ ਦੋ ਪੰਜ ਸੌ ਤੇ four zero eight two seven two five two zero zero, eleven seventy A M, ਜੋ california ਦੇ ਵਿੱਚ ਬੇ ਏਰੀਏ ਦਾ ਸਭ ਤੋਂ ਵੱਡਾ ਸਟੇਸ਼ਨ ਹੈਗਾ। ਅੱਜ ਮੈਨੂੰ ਕਾਲ ਆਈ ਸੀ, ਕਹਿੰਦੇ ਵੀ ਮੈਂ ਮਡੇਰੇ ਤੋਂ ਪਰੇ ਤੱਕ ਜਿਹੜਾ ਸੁਣ ਰਿਹਾ ਤੇ ਸੈਕਰਾਮੈਂਟੋ ਤੋਂ ਹੀ ਸੁਣਦਾ ਆ ਰਿਹਾ ਹਾਈਵੇ ਨੜਿੰਨਵੇਂ ਦੇ ਉੱਤੇ।
ਹੂੰ ਜੀ।
ਸੋ ਰੈਫਲ ਕੱਢ ਰਹੇ ਹੈਗੇ ਆ, ਨਾਮ ਨਿਕਲ ਰਹੇ ਆ। ਅੱਜ ਸਾਡੇ ਇੱਕ ਵਿਨਰ ਜਿਹੜੇ ਆ ਉਹ ਫਰਿਜ਼ਨੋ ਵਾਲੇ ਸਟੂਡੀਓ 'ਚ ਵੀ ਆਏ ਸੀ ਤੇ ਉਹ ਆਪਣਾ ਨਾਮ ਲੈ ਕੇ ਗਏ ਆ।
ਰਾਜਾ ਕਾਹਲੋਂ, ਹਾਂਜੀ,
ਸੋ ਜਰੂਰ ਹੁਣੇ ਕਾਲ ਕਰੋ ਚਾਰ ਜ਼ੀਰੋ ਅੱਠ ਦੋ ਸੱਤ ਦੋ ਪੰਜ ਸੌ। ਸਿਰਫ ਤੁਸੀਂ ਆਪਣਾ ਨਾਮ ਦੱਸਣਾ ਤੇ ਕਿਹੜੀ ਜਗ੍ਹਾ ਤੇ ਤੁਸੀਂ ਸੁਣ ਰਹੇ ਹੋ। ਤੇ ਅਗਲਾ ਜਿਹੜਾ ਰੈਫਲ ਨਿਕਲਣਾ ਆ ਉਹ ਵੀਰਵਾਰ ਨੂੰ ਆ, ਤੇ ਤੁਸੀਂ ਵੀ ਲੱਕੀ ਜਿਹੜੇ ਵਿਨਰ ਹੋ ਸਕਦੇ ਹੈਗੇ ਆ, ਬਹੁਤ ਵਧੀਆ ਇਨਾਮ ਹੈਗੇ ਆ। ਤੇ ਕਾਲ ਕਰੋ। ਇੱਥੇ ਹੀ ਸਰੋਤਿਆਂ ਤੋਂ ਇਜਾਜ਼ਤ ਲੈਂਦੇ ਆ। ਮੇਰੇ ਹਰਜੋਤ ਸਿੰਘ ਵੱਲੋਂ
ਤੇ ਪ੍ਰਵੀਨ ਸ਼ਰਮਾ ਵੱਲੋਂ
ਸਾਰਿਆਂ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਤੇ ਸੁਣਦੇ ਰਹੋ Punjabi radio U S.
ਸਤਿ ਸ਼੍ਰੀ ਅਕਾਲ। U S A.